ਪਾਕਿਸਤਾਨ ਦੇ ਵੱਲੋਂ ਲਗਾਤਾਰ ਹੀ ਜੰਮੂ ਦੇ ਵਿੱਚ ਲਗਾਤਾਰ ਹਮਲਾ ਕੀਤਾ ਜਾ ਰਿਹਾ, ਅਜਿਹੇ ਦੇ ਵਿੱਚ ਗੋਲੀਬਾਰੀ ਵੀ ਕੀਤੀ ਜਾ ਰਹੀ ਹੈ, ਹਵਾਈ ਹਮਲੇ ਵੀ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ। ਹਾਲਾਂਕਿ ਬੀਤੇ ਦਿਨੀ ਤੁਹਾਨੂੰ ਖਬਰ ਨਸ਼ਰ ਕੀਤੀ ਸੀ ਕਿ ਲੋਨ ਦੀ ਮੰਗ ਜੋ ਹੈ ਪਾਕਿਸਤਾਨ ਦੇ ਵੱਲੋਂ ਕੀਤੀ ਜਾ ਰਹੀ ਹੈ, ਤਾਂ ਹੁਣ ਉਹਨਾਂ ਨੂੰ ਲੋਨ ਦੀ ਮਨਜ਼ੂਰੀ ਮਿਲ ਚੁੱਕੀ ਹੈ। ਅਜਿਹੇ ਦੇ ਵਿੱਚ ਅੱਜ ਮਤਲਬ ਰਾਤ ਨੂੰ ਤਾਂ ਹਮਲਾ ਉਹਨਾਂ ਦੇ ਵੱਲੋਂ ਕੀਤਾ ਹੀ ਗਿਆ, ਜਿਸ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ ਤੁਹਾਨੂੰ ਹਮਦਰਦ ਟੀਵੀ ਤੇ ਹਰ ਇੱਕ ਖਬਰ ਨਸ਼ਰ ਕੀਤੀ ਸੀ ਤੇ ਅੱਜ ਸਵੇਰ ਤੋਂ ਹੀ ਉਹਨਾਂ ਦੇ ਵੱਲੋਂ ਹਮਲੇ ਜੋ ਹਮਲੇ ਨੇ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਸਾਡਾ ਇੱਕ ਨੌਜਵਾਨ ਜਿਹੜਾ ਹੈਗਾ, ਸਾਡਾ ਇੱਕ ਜਵਾਨ ਜਿਹੜਾ ਹੈਗਾ, ਫੌਜੀ ਵੀਰ ਜਿਹੜਾ ਹੈਗਾ ਉਹ ਸ਼ਹੀਦ ਹੋਇਆ, ਜਿਸ ਨੂੰ ਲੈ ਕੇ ਹੁਣ ਜਾਣਕਾਰੀ ਜਿਹੜੀ ਹੈਗੀ ਸਾਹਮਣੇ ਆ ਰਹੀ ਹੈਗੀ। ਸਾਡਾ ਫੌਜੀ ਵੀਰ ਜੋ ਹੈ ਉਹ ਸ਼ਹੀਦ ਹੋਇਆ, ਸ਼ਹਾਦਤ ਪ੍ਰਾਪਤ ਕੀਤੀ ਹੈਗੀ ਆ। ਧਰਮਸ਼ਾਲਾ ਸਰਹੱਦ ਤੇ ਪਾਕਿਸਤਾਨ ਦੇ ਵੱਲੋਂ ਲਗਾਤਾਰ ਜੋ ਹੈ ਗੋਲੀਬਾਰੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਹਿਮਾਚਲ ਪ੍ਰਦੇਸ਼ ਫੌਜ ਦੇ ਸੂਬੇਦਾਰ ਮੇਜਰ ਪਵਨ ਕੁਮਾਰ ਜਿਹੜੇ ਨੇ ਉਹ ਸ਼ਹੀਦ ਹੋਏ ਨੇ, ਜਿਨ੍ਹਾਂ ਦੀ ਤਸਵੀਰ ਅਸੀਂ ਤੁਹਾਨੂੰ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ। ਕਾਂਗੜਾ ਪ੍ਰਸ਼ਾਸਨ ਨੇ ਉਹਨਾਂ ਦੀ ਸ਼ਹਾਦਤ ਦੀ ਖਬਰ ਜਿਹੜੀ ਹੈਗੀ ਆ ਦਿੱਤੀ ਹੈਗੀ ਆ। ਸ਼ਾਹਪੁਰ ਧਰਮਸ਼ਾਲਾ ਦੇ ਜੋ ਬਹਾਦਰ ਸੂਬੇਦਾਰ ਮੇਜਰ ਪਵਨ ਕੁਮਾਰ ਜੋ ਨੇ ਸ਼ਨੀਵਾਰ ਨੂੰ ਕਸ਼ਮੀਰ ਦੇ ਰਾਜੌਰੀ ਦੇ ਵਿੱਚ ਪਾਕਿਸਤਾਨੀ ਗੋਲੀਬਾਰੀ ਦਾ ਸ਼ਿਕਾਰ ਹੋ ਗਏ ਸੀ, ਜਿਸ ਮੁਤਲਕ ਜਾਣਕਾਰੀ ਦਿੱਤੀ ਗਈ ਤਾਂ ਦੱਸਿਆ ਜਾ ਰਿਹਾ ਕਿ ਪੱਚੀ ਪੰਜਾਬ ਰੈਜੀਮੈਂਟ ਦੇ ਵਿੱਚ ਉਹ ਤਾਇਨਾਤ ਸੀ ਤੇ ਇਸ ਦੇ ਨਾਲ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਸੂਬੇਦਾਰ ਮੇਜਰ ਪਵਨ ਕੁਮਾਰ ਰਾਜੌਰੀ ਸੈਕਟਰ ਦੇ ਵਿੱਚ ਸਰਗਰਮੀ ਦੇ ਨਾਲ ਦੇਸ਼ ਦੀ ਸੇਵਾ ਕਰ ਰਹੇ ਸੀ, ਜਿੱਥੇ ਪਾਕਿਸਤਾਨੀ ਫੌਜ ਦੇ ਵੱਲੋਂ ਜੰਗਬੰਦੀ ਦੀ ਉਲੰਘਣਾ ਕੀਤੀ ਜਾ ਰਹੀ ਸੀ। ਸੂਬੇਦਾਰ ਮੇਜਰ ਪਵਨ ਕੁਮਾਰ ਨੇ ਦੁਸ਼ਮਣਾਂ ਨੂੰ ਢੁਕਵਾਂ ਜਵਾਬ ਵੀ ਦਿੱਤਾ ਅਤੇ ਇਸ ਦੌਰਾਨ ਉਹਨਾਂ ਨੇ ਦੇਸ਼ ਦੀ ਰੱਖਿਆ ਕਰਦੇ ਹੋਏ ਸ਼ਹਾਦਤ ਪ੍ਰਾਪਤ ਕੀਤੀ ਹੈ। ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਮੇਜਰ ਪਵਨ ਜਰਿਆਲ ਦੋ ਮਹੀਨੇ ਬਾਅਦ ਸੇਵਾ ਮੁਕਤ ਹੋਣ ਵਾਲੇ ਸਨ। ਸ਼ਹੀਦ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਮੌਤ ਤੋਂ ਬਾਅਦ ਜੋ ਹੈ ਸ਼ਹਾਦਤ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਦੇ ਜੋ ਪਿਤਾ ਨੇ ਸਾਬਕਾ ਸੈਨਿਕ ਗਰਜੋ ਸਿੰਘ, ਪਤਨੀ ਸੁਸ਼ਮਾ ਦੇਵੀ, ਪੁੱਤਰ ਅਭਿਸ਼ੇਕ ਕੁਮਾਰ ਅਤੇ ਧੀ ਅਨਾਮਿਕਾ ਨੇ। ਪੁੱਤਰ ਮੁਕਾਬਲੇ ਦੀ ਜੋ ਹੈ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਪ੍ਰੀਖਿਆ ਦੀ ਤਿਆਰੀ ਕਰ ਰਿਹਾ, ਕੰਪੀਟੀਸ਼ਨ ਦੀ ਤਿਆਰੀ ਕਰ ਰਿਹਾ, ਜਦੋਂ ਕਿ ਧੀ ਦੀ ਜੇਕਰ ਗੱਲ ਕਰ ਲਈਏ ਤਾਂ ਕਾਲਜ ਦੇ ਵਿੱਚ ਧੀ ਪੜ੍ਹਦੀ ਹੈਗੀ ਆ। ਸ਼ਹੀਦ ਦੇ ਪਿਤਾ ਵੀ ਫੌਜ ਦੇ ਵਿੱਚ ਸਨ। ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਸੂਬੇਦਾਰ ਮੇਜਰ ਪਵਨ ਕੁਮਾਰ ਇੱਕ ਫੌਜੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ। ਜਿਵੇਂ ਅਸੀਂ ਪਹਿਲਾਂ ਜ਼ਿਕਰ ਕੀਤਾ, ਉਹਨਾਂ ਦੇ ਪਿਤਾ ਜੋ ਗਰਜ ਸਿੰਘ ਨੇ ਉਹ ਭਾਰਤੀ ਫੌਜ ਤੋਂ ਹਵਲਦਾਰ ਵਜੋਂ ਸੇਵਾ ਮੁਕਤ ਹੋ ਚੁੱਕੇ ਨੇ। ਪਵਨ ਕੁਮਾਰ ਸ਼ਾਹਪੁਰ ਦੇ ਪਿੰਡ ਝੁੱਲੜ ਦਾ ਰਹਿਣ ਵਾਲੇ ਦੱਸੇ ਜਾ ਰਹੇ ਨੇ। ਕਾਂਗੜਾ ਦੇ ਡੀਸੀ ਹੇਮਰਾਜ ਬੈਰਵਾ ਨੇ ਮਾਮਲੇ ਦੀ ਪੁਸ਼ਟੀ ਵੀ ਕੀਤੀ ਹੈਗੀ ਆ। ਉਹਨਾਂ ਦੱਸਿਆ ਹੈ ਕਿ ਐਸਡੀਐਮ ਸ਼ਾਹਪੁਰ ਕਰਤਾਰ ਚੰਦ ਸ਼ਹੀਦ ਪਵਨ ਕੁਮਾਰ ਦੇ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਹੈਗਾ ਘਰ ਭੇਜ ਦਿੱਤਾ ਗਿਆ ਹੈਗਾ। ਦੂਜੇ ਪਾਸੇ ਇਸ ਘਟਨਾ ਤੋਂ ਬਾਅਦ ਪਵਨ ਦੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲੀ ਹੋਈ ਹੈਗੀ ਤੇ ਸੋਗ ਦੀ ਲਹਿਰ ਫੈਲੀ ਇਸ ਕਰਕੇ ਵੀ ਹੈਗੀ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਪਿੰਡ ਦੇ ਵਿੱਚ ਜੋ ਜਵਾਨ ਸੀਗਾ ਉਸ ਨੇ ਸ਼ਹਾਦਤ ਪ੍ਰਾਪਤ ਕੀਤੀ ਹੈਗੀ ਪਾਕਿਸਤਾਨ ਦੇ ਨਾਲ ਟਾਕਰਾ ਲੈਂਦੇ ਹੋਏ। ਹਾਲਾਂਕਿ ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰ ਲਈਏ ਤਾਂ ਜਦੋਂ ਬਾਈ ਅਪ੍ਰੈਲ ਨੂੰ ਜੋ ਅੱਤਵਾਦੀ ਨੇ ਉਹਨਾਂ ਦੇ ਵੱਲੋਂ ਬੇਕਸੂਰ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਹੈਗਾ, ਜਿਸ ਤੋਂ ਬਾਅਦ ਦੇਸ਼ ਦੇ ਵਿੱਚ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾਂਦੀ ਹੈਗੀ, ਇਨਸਾਫ ਲੈਣ ਦੇ ਲਈ ਮੰਗ ਉਠਾਈ ਜਾਂਦੀ ਹੈਗੀ, ਜਿਸ ਤੋਂ ਬਾਅਦ ਜੋ ਇਹ ਆਪਰੇਸ਼ਨ ਹੈਗਾ ਚਲਾਇਆ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਹੀ ਜੋ ਹੈ ਪਾਕਿਸਤਾਨ ਦੇ ਵੱਲੋਂ ਹਮਲਾ ਜੋ ਹੈ ਭਾਰਤ ਤੇ ਕੀਤਾ ਜਾ ਰਿਹਾ। ਕਈ ਜੋ ਬੀਤੀ ਬੀਤੇ ਰਾਤ ਦੀ ਵੀ ਗੱਲ ਕਰ ਲਈਏ ਤਾਂ ਰਾਤ ਨੂੰ ਕਈ ਥਾਵਾਂ ਤੇ ਹਮਲੇ ਵੀ ਕੀਤੇ ਗਏ, ਕਈ ਪਿੰਡ ਦੇ ਇਲਾਕਿਆਂ ਦੇ ਵਿੱਚੋਂ ਵੀ ਜੋ ਹੈ ਜੋ ਡੈਬਰੀ ਹੁੰਦਾ ਹੈ, ਜੋ ਮਲਬਾ ਹੈਗਾ ਉਹ ਵੀ ਬਰਾਮਦ ਹੋਇਆ, ਕਈ ਲੋਕੀ ਜ਼ਖਮੀ ਵੀ ਹੋਏ ਨੇ, ਕਈ ਘਰਾਂ ਦੇ ਵਿੱਚ ਅੱਗ ਵੀ ਲੱਗੀ ਨੇ, ਜਿਸ ਨੂੰ ਲੈ ਕੇ ਪ੍ਰਸ਼ਾਸਨ ਦੀ ਗੱਲ ਕਰ ਲਈਏ ਤਾਂ ਲਗਾਤਾਰ ਲੋਕਾਂ ਨੂੰ ਜੋ ਹੈ ਅਵੇਅਰ ਕੀਤਾ ਜਾ ਰਿਹਾ, ਲਗਾਤਾਰ ਲੋਕਾਂ ਤੱਕ ਹਦਾਇਤਾਂ ਪਹੁੰਚਾਈਆਂ ਜਾ ਰਹੀਆਂ ਨੇ ਕਿ ਤੁਸੀਂ ਆਪਣਾ ਧਿਆਨ ਕਿਸ ਤਰੀਕੇ ਦੇ ਨਾਲ ਰੱਖਣਾ ਹੈਗਾ, ਬਲੈਕਆਊਟ ਹੁੰਦਾ ਹੈ ਤਾਂ ਤੁਹਾਨੂੰ ਕੀ ਕਰਨਾ ਹੈਗਾ, ਕਿਸ ਤਰੀਕੇ ਦੇ ਨਾਲ ਆਪਣਾ ਬਚਾਅ ਕਰਨਾ ਹੈਗਾ, ਹਰ ਤਰੀਕੇ ਦੀ ਜਾਣਕਾਰੀ ਉਹਨਾਂ ਤੱਕ ਪਹੁੰਚਾਈ ਜਾ ਰਹੀ ਹੈ। ਇਸੇ ਦੇ ਨਾਲ ਜੋ ਸਾਇਰਨ ਹੈ ਉਹ ਵੀ ਵਜਾਏ ਜਾ ਰਹੇ ਨੇ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਹੁਣ ਥੋੜਾ ਜਿਹਾ ਖਤਰਾ ਹੈਗਾ ਤਾਂ ਘਰ ਦੇ ਵਿੱਚ ਹੀ ਰਹਿਣ, ਬਾਹਰ ਨਾ ਨਿਕਲਣ ਤੇ ਲਾਈਟਾਂ ਪ੍ਰੋਪਰ ਤਰੀਕੇ ਦੇ ਨਾਲ ਬੰਦ ਕਰ ਦਿੱਤੀਆਂ ਜਾਣ ਤਾਂ ਜੋ ਉਹ ਸੇਫ ਰਹਿਣ। ਤਾਂ ਲਗਾਤਾਰ ਜੋ ਸਾਡੇ ਫੌਜੀ ਵੀਰ ਨੇ ਬਾਰਡਰ ਤੇ ਲੜਦੇ ਹੋਏ ਸਾਡੀ ਸੁਰੱਖਿਆ ਦੇ ਲਈ ਨਜ਼ਰ ਆ ਰਹੇ ਨੇ, ਸ਼ਹਾਦਤ ਵੀ ਪ੍ਰਾਪਤ ਕਰ ਰਹੇ ਨੇ, ਫਿਰ ਵੀ ਸਾਡੇ ਫੌਜੀ ਵੀਰ ਜਿਹੜੇ ਹੈਗੇ ਉਹ ਡਟੇ ਹੋਏ ਨੇ, ਲਗਾਤਾਰ ਸਾਹਮਣਾ ਪਾਕਿਸਤਾਨ ਦਾ ਕੀਤਾ ਜਾ ਰਿਹਾ ਹੈ। ਤੇ ਹੁਣ ਤੱਕ ਜੋ ਖਬਰ ਸਾਹਮਣੇ ਆਈ ਸੀ ਕਰੀਬ ਕਰੀਬ ਸਾਢੇ ਪੰਜ ਸੌ ਤੱਕ ਜੋ ਰਾਕਟ ਨੇ, ਜੋ ਡਰੋਨ ਨੇ, ਮਿਸਾਈਲਸ ਨੇ, ਉਹਨਾਂ ਨੂੰ ਜਿਹੜਾ ਹੈਗਾ ਭਾਰਤੀ ਫੌਜੀਆਂ ਨੇ ਡੇਗ ਦਿੱਤਾ। ਹਾਲਾਂਕਿ ਜੋ ਪਾਕਿਸਤਾਨ ਹੈ ਉਹਨਾਂ ਦੇ ਵੱਲੋਂ ਲਗਾਤਾਰ ਪੰਜਾਬ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੰਮੂ ਕਸ਼ਮੀਰ ਦੇ ਵਿੱਚ ਲਗਾਤਾਰ ਤਣਾਅਪੂਰਨ ਸਥਿਤੀ ਜੋ ਹੈ ਉਹ ਬਣੀ ਹੋਈ ਹੈ, ਸਰਹੱਦੀ ਇਲਾਕਿਆਂ ਦੇ ਵਿੱਚ ਲਗਾਤਾਰ ਉਹਨਾਂ ਦੇ ਵੱਲੋਂ ਗੋਲੇ ਦਾਗੇ ਜਾ ਰਹੇ ਨੇ, ਜਿਸ ਦੇ ਤਹਿਤ ਪਾਕਿਸਤਾਨ ਨੂੰ ਜੋ ਹੈ ਮੂੰਹ ਤੋੜਵਾਂ ਜਵਾਬ ਜੋ ਹੈ ਭਾਰਤੀ ਫੌਜਾਂ ਦੇ ਵੱਲੋਂ ਵੀ ਦਿੱਤਾ ਜਾ ਰਿਹਾ ਹੈ। ਇਸੇ ਦੇ ਨਾਲ ਜੋ ਪਾਕਿਸਤਾਨ ਦੇ ਵਿੱਚ ਲਾਂਚਿੰਗ ਪੈਡ ਹੈ ਜਾਂ ਅਸੀਂ ਚੈੱਕ ਪੋਸਟ ਦੀ ਗੱਲ ਕਰ ਲਈਏ, ਉਸ ਨੂੰ ਵੀ ਉਡਾ ਦਿੱਤਾ ਗਿਆ ਹੈਗਾ ਭਾਰਤੀ ਫੌਜ ਦੇ ਵੱਲੋਂ। ਅਜਿਹੇ ਦੇ ਵਿੱਚ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ ਕਿ ਸਾਡਾ ਫੌਜੀ ਵੀਰ ਜੋ ਹੈ ਸ਼ਹਾਦਤ ਪ੍ਰਾਪਤ ਕੀਤੀ ਹੈਗੀ, ਸਾਡੀ ਸੁਰੱਖਿਆ ਦੇ ਲਈ ਲਗਾਤਾਰ ਉਹ ਬਾਰਡਰ ਤੇ ਸਰਹੱਦ ਤੇ ਤਾਇਨਾਤ ਸੀਗੇ, ਪਾਕਿਸਤਾਨ ਜੋ ਹੈ ਉਹਨਾਂ ਦੇ ਨਾਲ ਟਾਕਰਾ ਲੈ ਰਹੇ ਸੀ, ਕਿਉਂਕਿ ਲਗਾਤਾਰ ਉੱਥੇ ਉਲੰਘਣਾ ਉਹਨਾਂ ਦੇ ਵੱਲੋਂ ਪਾਕਿਸਤਾਨ ਦੇ ਵੱਲੋਂ ਜੋ ਹੈ ਉਲੰਘਣਾ ਕੀਤੀ ਜਾ ਰਹੀ ਹੈ, ਜਿਸ ਦਾ ਡਟ ਕੇ ਮੁਕਾਬਲਾ ਸਾਡੇ ਭਾਰਤੀ ਫੌਜ ਜੋ ਹੈ ਉਹਨਾਂ ਦੇ ਵੱਲੋਂ, ਭਾਰਤੀ ਆਰਮੀ ਦੇ ਵੱਲੋਂ ਕੀਤਾ ਜਾ ਰਿਹਾ, ਜਿਸ ਦੇ ਤਹਿਤ ਲਗਾਤਾਰ ਹੀ ਪ੍ਰਸ਼ਾਸਨ ਵੀ ਐਕਟਿਵ ਹੈ, ਸਾਡੇ ਤੱਕ ਹਰ ਇੱਕ ਜਾਣਕਾਰੀ ਜਿਹੜੀ ਹੈਗੀ ਪਹੁੰਚਾਈ ਜਾ ਰਹੀ ਹੈ।